ਇਥੇ ਚਿੱਟੇ ਕੁਰਦੇ ਬਿਆਮੇ ਵਾਲਾ ਹੁਣੇ ਇਹਨੂੰ ਕੁੱਪਰ ਫਾਇਰਿੰਗ ਕਰੂਗਾ ਬਹੁਤ ਮਾੜੀ ਗੱਲ ਆ ਇਹ ਇਨਸਾਫ ਮਿਲਣਾ ਚਾਹੀਦਾ ਬੱਚੇ ਨੂੰ ਮੇਰਾ ਨਾਮ ਨਵਜੋਤ ਸਿੰਘ ਹੈ 13 ਤਰੀਕ ਦੀ ਗੱਲ ਹੈ ਮੈਂ ਆਪਣੇ ਘਰੇ ਖੇਡ ਰਿਆ ਸੀ ਮੈਨੂੰ ਲੜਨ ਰੋਲੇ ਦੀ ਆਵਾਜ਼ ਆਈ ਮੈਂ ਕਰੋ ਬਾਹਰ ਨਿਕਲ ਕੇ ਵੇਖਿਆ ਤਾਂ ਦੋ ਅੰਕਲ ਆਪਸ ਵਿੱਚ ਲੜ ਰਹੇ ਸੀ ਮੈਂ ਇੰਨੀ ਗੱਲ ਦੇਖ ਕੇ ਹੀ ਉਹ ਦੂਸਰੇ ਅੰਕਲ ਨੇ ਮੇਰੇ ਵੱਲ ਗਾਲ ਕੱਢ ਕੇ ਗੋਲੀ ਚਲਾ ਦਿੱਤੀ ਮੈਂ ਭੱਜ ਕੇ ਆਪਣੀ ਘਰ ਦੇ ਅੰਦਰ ਵੜ ਕੇ ਜਾਨ ਬਚਾਈ ਭਪਿੰਦਰ ਕੌਰ ਮੈਂ ਜੀਠਾ ਇਹ ਗੱਲ ਹੋਈ ਇਹਨਾਂ ਦਾ ਕੋਈ ਪੁਰਾਣਾ ਤੋਂ ਝਗੜਾ ਚੱਲਦਾ ਸੀ ਕਿਸੇ ਦਾ ਬਸ ਉਹ ਝਗੜਾ ਹੀ ਉਹ ਤੋਂ ਹੀ ਐਪਲੀਕੇਸ਼ਨ ਗਈ ਹੈ ਪਹਿਲਾਂ ਉਸ ਤੋਂ ਬਾਅਦ ਇਹ ਰੋਹਨਾਂ ਦਾ ਝਗੜਾ ਹੋਇਆ ਜਿਹਦੇ ਵਿੱਚ ਗੋਲੀ ਚੱਲੀ ਔਰ ਪਤਾ ਲੱਗਾ ਬਾਅਦ ਚ ਕਿ ਕਾਕੇ ਦੀ ਗੋਲੀ ਮਾਰੀ ਐ ਸਿੱਧੀ ਹੋਰੀ ਕਿੰਨੇ ਕਾਕੇ ਦੀ ਉਮਰ 15 ਸਾਲ ਆ 10 ਪੁਲਿਸ ਗਿਆ ਜੇ ਤਾਂ ਕਾਰਵਾਈ ਕੋਈ ਨਹੀਂ ਕੀਤੀ ਨਾ ਪੁਲਿਸ ਨੇ ਇੱਥੇ ਗੇੜਾ ਹੀ ਮਾਰਿਆ ਉਹਦੇ ਮੌਕੇ ਤੇ ਜਾ ਕੇ ਦੱਸਿਆ ਉਹਦੇ ਦੋ ਜਣੇ ਆਏ ਸੀ ਤੇ ਦੋਵਾਂ ਘਰਾਂ ਤੋਂ ਹੋ ਕੇ ਉਤਰੇ ਚਲੇ ਗਏ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਪ੍ਰਸ਼ਾਸਨ ਕੋ ਮੰਗ ਕਰਦੇ ਆ ਤੇ ਜੋ ਵੀ ਕਾਰਵਾਈ ਆ ਉਹ ਕੀਤੀ ਜਾਵੇ ਇਨਸਾਫ ਦਿਵਾਇਆ ਜਾਵੇ ਇਨਸਾਫ ਮਿਲਣਾ ਚਾਹੀਦਾ ਗਰਦੇਵ ਰਾਜ ਸਨ ਆਹਨਸ ਰਾਜ ਮਜੀਠਾ ਸੱਤ ਵਾਰਡ ਦਾ ਮੈਂ ਰਹਿਣ ਵਾਲਾ ਹਾਂ ਜੋ ਕਿ ਗਲੀ ਦੇ ਵਿੱਚ ਕੂੜੇ ਦੇ ਝਗੜਾ ਹੋ ਰਿਹਾ ਸੀ ਗਵਾਂਡੀਆਂ ਦਾ ਮੇਰਾ ਬੇਟਾ ਉਸ ਝਗੜੇ ਨੂੰ ਦੇਖਣ ਵਾਸਤੇ ਬਾਹਰ ਨਿਕਲਿਆ ਤੇ ਮੇਰੇ ਗਵਾਂਡੀ ਨਾਲ ਮੇਰੀ ਪਹਿਲੇ ਤੋਂ ਵੀ ਰੰਜਿਸ਼ ਸੀ ਉਸ ਨੇ ਸਿੱਧੀ ਮੇਰੇ ਬੇਟੇ ਤੇ ਗੋਲੀ ਚਲਾ ਦਿੱਤੀ ਮੇਰਾ ਬੱਚਾ 10.5 ਸਾਲ ਦਾ ਜੀ ਬੱਚੇ ਨੂੰ ਕੋਈ ਉਹਦਾ ਜਖਮ ਨਹੀਂ ਹੋਇਆ ਸੀ ਨਹੀਂ ਸਰ ਗੋਲੀ ਉਹਨੂੰ ਨਹੀਂ ਲੱਗੀ ਜੇ ਬਚਾ ਹੋ ਗਿਆ ਪਰ ਮਾਰ ਲਾਈ ਹਾਂ ਇਹ ਮਾਰਨ ਦੀ ਨੀਤ ਨਾਲ ਸਿੱਧੀ ਗੋਲੀ ਮਾਰੀ ਜੇ ਉਹਨੇ ਕੋਈ ਪੈਰਾਂ ਤੇ ਨਹੀਂ ਸਿੱਧੀ ਮਾਰੀ ਜੇ ਉਹਦੇ ਲੱਗੋ ਦੀ ਛੂਹ ਤੇਰ ਤੋਂ ਬਾਅਦ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਹਾਂਜੀ ਅਸੀਂ ਪੁਲਿਸ ਨੂੰ ਜਾ ਕੇ ਕੰਪਲੀਟ ਕੀਤੀ ਜੀ ਪੁਲਿਸ ਨੇ ਕੋਈ ਵੀ ਸਾਨੂੰ ਨਹੀਂ ਕਿਸੇ ਬਨੇ ਇਨਸਾਫ ਦਵਾਇਆ ਉਹਨਾਂ ਨੇ ਸਾਨੂੰ ਗਾਹ ਤੋਂ ਗਾਹ ਕਰਕੇ ਸਾਨੂੰ ਲਾਰੇ ਲਾ ਕੇ ਇੱਧਰ ਦੇ ਉੱਧਰ ਕਰਕੇ ਕਈ ਦਿਨ ਲੰਘਾ ਦਿੱਤੇ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਸਾਨੂੰ ਹੁਣ ਜਾ ਕੇ ਛੋਟਾ ਜਿਹਾ ਪਰਚਾ ਕਰ ਦਿੱਤਾ 13 ਤਰੀਕ ਨੂੰ ਸਾਡਾ ਝਗੜਾ ਹੋਇਆ ਜੇ ਤੇ 20 ਤਰੀਕ ਨੂੰ ਪਰਚਾ ਇਹਨਾਂ ਨੇ ਕੀਤਾ ਜੇ ਉਹ ਵੀ ਮੇਰੇ ਤੋਂ ਬਗੈਰ ਪੁੱਛਿਆ ਹੀ ਕੀਤਾ ਜੀ ਇਸ ਸਬੰਧ ਦੇ ਤੋਂ ਬਾਅਦ ਮੈਂ ਪਹਿਲੋ ਇੱਥੇ ਥਾਣੇ ਵੀ ਬਹੁਤ ਚੱਕਰ ਲਾਏ ਤੇ ਫਿਰ ਮੈਂ ਐਸਐਸਪੀ ਕੋ ਗਿਆ ਐਸਐਸਪੀ ਜੀ ਨੇ ਮੈਨੂੰ ਭਰੋਸਾ ਦਿਵਾਇਆ ਵੀ ਤੇਰਾ ਇਹ ਹੋ ਜੂਗਾ ਪਰ ਫਿਰ ਕੁਛ ਨਾ ਹੋਣ ਕਰਕੇ ਮੈਂ ਫਿਰ 29 ਤਰੀਕ ਨੂੰ ਐਸਐਸਪੀ ਕੋ ਪੇਸ਼ ਹੋਇਆ ਮੈਂ ਉਸ ਉਦਾਂ ਬਿਆਨਾਂ ਦੇ ਵਿੱਚ ਇਹਨਾਂ ਦੇ ਲੜਕਿਆਂ ਦੇ ਵੀ ਨਾਂ ਪਾਏ ਸੀ ਤੇ ਇਹਨਾਂ ਦੇ ਇੱਕ ਸੰਦੂ ਦਾ ਤੇ ਇੱਕ ਸੰਦੂ ਦੇ ਲੜਕੇ ਦਾ ਵੀ ਨਾਂ ਪਾਇਆ ਸੀ ਤੇ ਪੁਲਿਸ ਨੇ ਮੈਨੂੰ ਕਿਹਾ ਵੀ ਤੇਰੇ ਤੇ ਵੀ ਪਰਚਾ ਹੁੰਦਾ ਹੈ ਤੇ ਮੈਨੂੰ ਟੈਨਸ਼ਨ ਚ ਪਾ ਕੇ ਉਹਨਾਂ ਨੇ ਵਿੱਚੋਂ ਨਾਂ ਕੱਟ ਦਿੱਤੇ ਹਾਂਜੀ ਜਦੋਂ ਆਪਾਂ ਉਹ ਸਾਡੇ ਸੀਸੀ ਕੈਮਰੇ ਦੇ ਵਿੱਚ ਕੈਦ ਨੇ ਜੀ ਅੱਛਾ ਜੀ ਤੇ ਕਾਰਵਾਈ ਕਿਉਂ ਨਹੀਂ ਕੀਤੀ ਪੁਲਿਸ ਨੇ ਕੀ ਕਾਰਨ ਕੀ ਸੁਣਿਆ ਪੁਲਿਸ ਨੇ ਪਤਾ ਨਹੀਂ ਹੋਣੀ ਜੀ ਕੀ ਗੱਲ ਹੋ ਗਈ ਜੇ ਇਹਨਾਂ ਨੇ ਕੋਈ ਮਿਲੀ ਭੁਗਤ ਹੋ ਗਈ ਜਾਂ ਉਹਨੇ ਪੈਸਾ ਦੇ ਦਿੱਤਾ ਜਾਂ ਕਿੱਦਾਂ ਜਾਣੀ ਕਿ ਉਹਨੂੰ ਪ੍ਰੈਸ਼ਰ ਪਵਾ ਕੇ ਪਤਾ ਨਹੀਂ ਪੁਲਿਸ ਨੇ ਸਾਡੇ ਤੇ ਕਿਉਂ ਨਹੀਂ ਹਨ ਇਨਸਾਫ ਦਿੱਤਾ ਅਸੀਂ ਇਹਨੇ ਜੋ ਵੀ ਸਾਡੀ ਇਨਸਾਫ ਮੇਰੇ ਬੱਚੇ ਨੂੰ ਜਾਨੀ ਕਿ ਮਿਲਣਾ ਚਾਹੀਦਾ ਵਾ ਉਹ ਇਨਸਾਫ ਮਿਲ ਜਾਵੇ ਤੇ ਉਹਦੇ ਵਿੱਚ ਇਹ ਇੱਕ ਤੇ ਪਹਿਲੋ ਇਹਦਾ ਲਾਇਸੈਂਸ ਕੈਨਸਲ ਕੀਤਾ ਜਾਵੇ ਕਿਉਂਕਿ ਅੱਜ ਇਹਨੇ ਮੇਰੇ ਬੱਚੇ ਨੂੰ ਕੀਤਾ ਹੈ ਕੱਲ ਇਹ ਹੋਰ ਵੀ ਕਿਸੇ ਨੂੰ ਕਰ ਸਕਦਾ ਹੈ ਤੇ ਪੁਲਿਸ ਨੇ ਇਹਦੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਇਹਦਾ ਲਾਇਸੈਂਸ ਨਹੀਂ ਕੈਂਸਲ ਕੀਤਾ ਉਹ ਸ਼ਹਿਰੇ ਆਮ ਕੋ ਮਰਿਆ ਤੇ ਹਨੂ ਧਮਕੀਆਂ ਦਿੰਦਾ ਹੈ ਵੀ ਰਾਜੀ ਨਵੇਂ ਦੀਆਂ ਰਾਜੀ ਨਮਾ ਕਰ ਲੈਣਗੇ ਤੇ ਠੀਕ ਹੈ ਨਹੀਂ ਤੇ ਮੈਂ ਇਹਨਾਂ ਨੂੰ ਫੇਰ ਇੱਕ ਵਾਰੀ ਕੁੱਟਾਂਗਾ ਮੇਰੇ ਤੇ ਇਹ ਪਰਿਵਾਰ ਨੂੰ ਖਤਰਾ ਹੈ ਅਸੀਂ ਉਸ ਦਿਨ ਤੋਂ ਬਾਹਰ ਨਹੀਂ ਨਿਕਲ ਰਹੇ ਇਹ ਸ਼ਹਿਰੇ ਆਮ ਕੋ ਮਰਿਆ ਹੈ ਤੇ ਮੇਰੇ ਪਰਿਵਾਰ ਨੂੰ ਕੱਲ ਨੂੰ ਕੋਈ ਵੀ ਗੱਲ ਹੁੰਦੀ ਹੈ ਇਹ ਜ਼ਿੰਮੇਵਾਰ ਹੈ ਮੇਰਾ ਪਰਿਵਾਰ ਸਾਰਾ ਡਰਿਆ ਹੈ ਤੇ ਮੇਰੇ ਬੇਟਾ ਸਕੂਲ ਵੀ ਨਹੀਂ ਕਿੰਨੇ ਦਿਨ ਗਿਆ ਜੇ ਤੇ ਉਹਦੀ ਦਵਾਈ ਦਾਰੂ ਵੀ ਚੱਲ ਰਿਆ ਸੀ ਤੇ ਹੁਣ ਜੇ ਮੇਰਾ ਬੇਟਾ ਥੋੜਾ ਸੈੱਟ ਹੋਇਆ ਜੀ ਕੋਈ ਵੀ ਗੱਲ ਹੁੰਦੀ ਏ ਜਮੇਵਾਰ ਪੁਲਿਸ ਪ੍ਰਦਰਸ਼ਨ ਹੋਊਗਾ ਇਹਨਾਂ ਪੁਲਿਸ ਦੀ ਹੀ ਜ਼ਿੰਮੇਵਾਰੀ ਆ ਜੇ ਕੱਲ ਨੂੰ ਸਾਨੂੰ ਕੋਈ ਗੱਲ ਹੋਊਗੀ ਤੇ ਪੁਲਿਸ ਹੀ ਜ਼ਿੰਮੇਵਾਰ ਹੋਵੇਗੀ